ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਆ ਸਾਡਾ ਮਨਜੀਤ ਸਿੰਘ, ਪਿੰਡ ਜੱਜਾਂ ਤੋਂ। ਇਹਦੀ ਆਪਦੀ ਦਿਹਾੜੀ ਛੱਡ ਕੇ ਇਹ ਵੀਰ ਹਰ ਰੋਜ਼ ਲੋੜਵੰਦਾਂ ਦੀ ਸੇਵਾ ਲਈ ਪਿੰਡਾਂ ਪਿੰਡਾਂ ਦੇ ਵਿੱਚ ਇੱਥੋਂ ਆਪਣੇ ਕੈਂਪ ਤੋਂ, ਜੋ ਨਾਮਧਾਰੀ ਡੈਰੀ ਦੇ ਵਿੱਚ ਰਿਆੜ ਵਿਖੇ ਕੈਂਪ ਲੱਗਿਆ ਹੋਇਆ, ਅਸੀਂ ਇੱਥੇ ਲੋੜਵੰਦਾਂ ਜਿਹੜਾ ਪਰਿਵਾਰ ਨੇ ਉਹਨਾਂ ਵਾਸਤੇ ਸਮਾਨ ਦੇ ਜਾਣਾ ਤੇ ਘਰ ਘਰ ਜਾ ਕੇ ਇਹ ਵੀਰ ਆਪਦੀ ਤਨਦੇਹੀ ਦੇ ਨਾਲ ਪੂਰੀ ਵਧੀਆ ਚੰਗੀ ਤਰੀਕੇ ਨਾਲ ਡਿਊਟੀ ਨਿਭਾਉਂਦਾ ਹੈ। ਤੇ ਅੱਜ ਅਸੀਂ ਇਹਨਾਂ ਨੂੰ ਪਾਣੀ ਦੀਆਂ ਬੋਤਲਾਂ, ਡਾਇਪਰ, ਸੁੱਕਾ ਰਾਸ਼ਨ, ਆਲੂ ਵਗੈਰਾ ਤੇ ਹੋਰ ਕੀ ਕੁਛ ਬਾਬਾ ਜੀ, ਗੰਢੇ, ਚੌਲ ਤੇ ਅਚਾਰ, ਆਟਾ ਤੇ ਇਹੋ ਜਿਹਾ ਕੁਛ ਤੇ ਹੋਰ ਕਈ ਚੀਜ਼ਾਂ ਪਾਈਆਂ ਨੇ। ਤੇ ਅੱਜ ਵੀਰ ਤੁਸੀਂ ਦੱਸ ਦਿਓ ਅੱਜ ਕਿਹੜੇ ਪਿੰਡ ਦੇ ਵਿੱਚ ਤੁਸੀਂ ਸੇਵਾ ਕਰਨੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਨੂੰ ਬੇਨਤੀ ਕਰਦੇ ਹਾਂ, ਜੋ ਕਿ ਲੋੜਵੰਦ ਪਰਿਵਾਰ, ਜੋ ਕਿ ਬੀਬੀਆਂ ਵਿਧਵਾ, ਜੋ ਕਿ ਵੀਰ ਹੈਂਡੀਕੈਪ, ਉਹਨਾਂ ਤੱਕ ਮੈਂ ਜਾ ਕੇ ਉਹਨਾਂ ਦੀ ਵੀਡੀਓ ਬਣਵਾ ਕੇ ਇਹਨਾਂ ਤੱਕ ਪਹੁੰਚਾ ਕੇ ਫਿਰ ਲੋੜਵੰਦ ਤੱਕ ਆਪਣੇ ਰੇਹੜੀ ਤੇ ਰਾਸ਼ਨ ਉਹਨਾਂ ਤੱਕ ਪਹੁੰਚਾਉਂਦਾ। ਜਿੱਥੇ ਵੀ ਲੋੜਵੰਦ ਕੋਈ ਸਕਦਾ, ਜਿਹੜਾ ਕੋਈ ਉੱਥੇ ਜਾ ਨਹੀਂ ਸਕਦਾ। ਆਪ ਹੀ ਸੰਗਤ ਨੂੰ ਅਪੀਲ ਕਰਦਾ, ਮੇਰੀ ਵੱਧ ਵੱਧ ਸਪੋਰਟ ਕਰੋ, ਕਿਉਂਕਿ ਮੇਰੇ ਕੋਲ ਰੇਹੜੀ, ਮੈਂ ਰੇਹੜੀ ਤੇ ਹੀ ਜਾ ਕੇ ਉਹਨਾਂ ਤੱਕ ਲੋੜਵੰਦ ਤੱਕ ਰਾਸ਼ਨ ਪਹੁੰਚਾ ਰਿਹਾ।
ਚਲੋ, ਬਹੁਤ ਵਧੀਆ ਵੀਰ ਦੀ ਸੇਵਾ ਕੀ ਤਨਦੇਹੀ ਦੇ ਨਾਲ ਨਿਭਾ ਰਹੇ ਨੇ। ਗੁਰੂ ਮਹਾਰਾਜ ਕਿਰਪਾ ਕਰਨ, ਦਿਨ ਦੁਗਣੀ ਰਾਤ ਚੌਗੁਣੀ ਨੂੰ ਤਰੱਕੀ ਬਖਸ਼ਿਸ਼ ਕਰਨ। ਇਹੋ ਜਿਹੇ ਵੀਰ ਹੋਰ ਵੀ ਸਾਡੇ ਕੋਲ ਬਹੁਤ ਨੇ ਜਿਹੜੇ ਸੇਵਾ ਕਰਦੇ ਨੇ, ਤਨੋਂ ਮਨੋਂ ਦਿਲੋਂ ਸੇਵਾ ਕਰਦੇ ਨੇ। ਬਾਕੀ ਸੰਗਤਾਂ ਨੂੰ ਬੇਨਤੀ ਹੈ ਕਿ ਇੱਥੇ ਆਪਣੇ ਰਿਆੜ ਦੇ ਵਿੱਚ ਜੋ ਕੈਂਪ ਲੱਗਿਆ ਨਾਮਧਾਰੀ ਡੈਰੀ ਦੇ ਵਿੱਚ, ਠੀਕ ਹੈ, ਉੱਥੇ ਜਿਹੜੇ ਵੀਰਾਂ ਨੇ ਸੇਵਾ ਕਰਨੀ ਹੈ, ਜਿਨ੍ਹਾਂ ਕੋਲ ਅ, ਰਾਸ਼ਨ ਇਹ ਕੁਛ ਨਹੀਂ ਲਿਆ ਸਕਦੇ, ਤਾਂ ਆਪਣੇ ਸਰੀਰ ਤੌਰ ਤੇ ਆਪਦੀ ਸੇਵਾ ਤਨ ਦੇ ਨਾਲ ਤੇ ਮਨ ਦੇ ਨਾਲ ਇਸ ਵੀਰ ਵਾਂਗੂ ਕਰ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।